ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰ, ਇਹ ਸਥਾਨ ਜੋ ਜੀ ਆਪ ਦੇਖ ਰਹੇ ਹੋ, ਇਹ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਜਿਨ੍ਹਾਂ ਨੂੰ ਸੰਮਤ ਅਠਾਰਾਂ ਸੌ ਦਸ ਸਨ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਸਰਹੰਦ ਦੇ ਨਵਾਬ ਅਬਦੁਲ ਸਮੁੰਦ ਖਾਨ ਨੇ ਤੰਬਾਕੂ ਵਾਲੀ ਪੰਡ ਬੋਝਾ ਨਾ ਚੁੱਕਣ ਕਰਕੇ ਪੁੱਠਿਆ ਟੰਗ ਕੇ ਪੁੱਠੀ ਖੱਲ ਉਤਾਰ ਕੇ ਉਹਨਾਂ ਦੇ ਪਰਿਵਾਰ ਸਮੇਤ ਸ਼ਹੀਦ ਕੀਤਾ ਸੀ। ਇਹ ਉਹਨਾਂ ਦਾ ਸ਼ਹੀਦੀ ਸਥਾਨ ਹੈ ਤੇ ਇਹ ਤਸਵੀਰ ਬਾਬਾ ਜੀ ਦੀ ਹੈ। ਤੇ ਅੱਗੇ ਜੋ ਮਾਤਾ ਜੀ ਦੀ ਤਸਵੀਰ ਹੈ, ਮਾਤਾ ਧੰਨ ਕੌਰ ਜੀ, ਇਹ ਬਾਬਾ ਜੀ ਦੀ ਧਰਮ ਸੁਪਤਨੀ ਸਨ। ਇਹਨਾਂ ਨੂੰ ਵੀ ਬਾਬਾ ਜੀ ਦੇ ਨਾਲ ਹੀ ਸ਼ਹੀਦ ਕੀਤਾ ਗਿਆ। ਤੇ ਉਸ ਤੋਂ ਅੱਗੇ ਉਹਨਾਂ ਦੇ ਵੱਡੇ ਸੁਪੁੱਤਰ ਭਾਈ ਕੜਾਕਾ ਸਿੰਘ ਜੀ, ਜੇ ਹੋਏ ਪਹਿਲੀ ਤਸਵੀਰ ਹੈ ਇਹ ਸ਼ਹੀਦ ਭਾਈ ਕੜਾਕਾ ਸਿੰਘ ਜੀ ਦੀ ਹੈ, ਜੋ ਬਾਬਾ ਜੀ ਦੇ ਵੱਡੇ ਸੁਪੁੱਤਰ ਸਨ। ਇਹਨਾਂ ਨੂੰ ਵੀ ਸ- ਨਵਾਬ ਵੱਲੋਂ ਆਖਿਆ ਗਿਆ ਕਿ ਤੁਸੀਂ ਇਹ ਤਮਾਕੂ ਵਾਲੀ ਪੰਡ ਚੁੱਕ ਕੇ ਅੱਗੇ ਪਹੁੰਚਾਓ, ਤਾਂ ਇਹਨਾਂ ਨੇ ਵੀ ਇਹੀ ਜਵਾਬ ਦਿੱਤਾ ਕਿ ਅਸੀਂ ਗੁਰੂ ਦੇ ਸਿੱਖ ਹਾਂ, ਅੰਮ੍ਰਿਤਧਾਰੀ ਹਾਂ, ਅਸੀਂ ਇਸ ਚੀਜ਼ ਨੂੰ ਹੱਥ ਨਹੀਂ ਲਾਵਾਂਗੇ। ਇਹਨਾਂ ਨੂੰ ਬਾਬਾ ਜੀ ਦੇ ਨਾਲ ਹੀ ਸ਼ਹੀਦ ਕੀਤਾ ਗਿਆ। ਇਹ ਦੂਜੇ ਸੁਪੁੱਤਰ ਭਾਈ ਖੜਕ ਸਿੰਘ ਜੀ, ਇਹ ਛੋਟੇ ਸੁਪੁੱਤਰ ਸਨ ਬਾਬਾ ਜੀ ਦੇ। ਤੇ ਅੱਗੇ ਜੋ ਤਸਵੀਰ ਹੈ ਇਹ ਬਾਬਾ ਜੀ ਦੀ ਛੋਟੀ ਨੂੰਹ ਹੈ ਬੀਬੀ ਅਮਰ ਕੌਰ ਜੀ, ਇਹਨਾਂ ਨੂੰ ਵੀ ਬਾਬਾ ਜੀ ਦੇ ਨਾਲ ਹੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਜੋ ਵੱਡੀ ਤਸਵੀਰ ਹੈ ਇਹ ਪੂਰੇ ਪਰਿਵਾਰ ਦੀ ਹੈ ਜੀ, ਜਦੋਂ ਬਾਬਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਸਮੇਂ ਦੀ ਹੈ। ਤੇ ਇਹ ਸ਼ਹੀਦੀ ਸਥਾਨ ਹੈ ਜੀ। ਤੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸਥਾਨ ਦੇ ਦਰਸ਼ਨ ਕਰੋ, ਜੋ ਕਿ ਅਣਗੌਲਿਆ ਇਤਿਹਾਸ ਹੈ। ਇਸ ਤੋਂ ਆਪਾਂ ਜਾਣੂ ਹੋਈਏ, ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਅੱਗੇ ਸੇਧ ਦੇ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਮੂਹ ਸਾਧ ਸੰਗਤ ਜੀ, ਜੋ ਆਪ ਜੀ ਇਸ ਸ਼ਹੀਦੀ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸ਼ਹੀਦ ਬਾਬਾ ਜੈ ਸਿੰਘ ਜੀ ਖਲਖਟ ਤੇ ਉਹਨਾਂ ਦੇ ਸ਼ਹੀਦੀ ਪਰਿਵਾਰ ਦਾ ਸ਼ਹੀਦੀ ਸਥਾਨ ਹੈ। ਜਦੋਂ ਆਪਾਂ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਹਾਂ, ਜੋ ਵੇਰਕਾ ਪਲਾਂਟ ਟੱਪ ਕੇ ਪਿੰਡ ਬਾਰਨ ਹੈ, ਬਾਰਨ ਪਿੰਡ ਦੇ ਵਿੱਚ ਸ਼ਹੀਦ ਬਾਬਾ ਜੈ ਸਿੰਘ ਜੀ ਖਲਖਟ ਅਤੇ ਉਹਨਾਂ ਦੇ ਸ਼ਹੀਦੀ ਪਰਿਵਾਰ ਦਾ ਇਹ ਸ਼ਹੀਦੀ ਸਥਾਨ ਹੈ। ਸੰਮਤ ਅਠਾਰਾਂ ਸੌ ਦਸ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਸਰਹੰਦ ਦਾ ਨਵਾਬ ਅਬਦੁਸ ਸਮੰਦ ਖਾਂ ਜਦੋਂ ਆਪਣੀ ਫੌਜ ਦੇ ਸਮੇਤ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਸੀ, ਤਾਂ ਜਦੋਂ ਇਸ ਪਿੰਡ ਦੇ ਵਿੱਚ ਪਹੁੰਚੇ ਤਾਂ ਨਵਾਬ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਇਸ ਪਿੰਡ ਦੇ ਵਿੱਚ ਜਾਓ, ਦੇਖੋ ਜੇ ਕੋਈ ਗੁਰੂ ਦਾ ਸਿੰਘ ਮਿਲਦਾ ਹੈ ਉਸ ਨੂੰ ਫੜ ਕੇ ਮੇਰੇ ਕੋਲ ਲਿਆਓ। ਤਾਂ ਜਦੋਂ ਸਿਪਾਹੀ ਇਸ ਪਿੰਡ ਦੇ ਵਿੱਚ ਪਹੁੰਚੇ ਤਾਂ ਇਸੇ ਅਸਥਾਨ ਉੱਤੇ ਬਾਬਾ ਜੈ ਸਿੰਘ ਜੀ ਇੱਕ ਖੂਹ ਦੇ ਉੱਤੇ ਇਸ਼ਨਾਨ ਕਰ ਰਹੇ ਸਨ। ਤਾਂ ਨਵਾਬ ਦੇ ਸਿਪਾਹੀ ਬਾਬਾ ਜੈ ਸਿੰਘ ਨੂੰ ਫੜ ਕੇ ਨਵਾਬ ਦੇ ਕੋਲ ਲੈ ਗਏ।
ਨਵਾਬ ਬੋਲਿਆ ਬਾਬਾ ਜੈ ਸਿੰਘ ਜੀ ਨੂੰ ਕਿ ਅਸੀਂ ਤੇਰੇ ਕੋਲੋਂ ਲੰਘੇ ਹਾਂ, ਤੂੰ ਸਾਨੂੰ ਸਲਾਮ ਨਹੀਂ ਬੁਲਾਈ, ਸਿਰ ਨਹੀਂ ਝੁਕਾਇਆ। ਤਾਂ ਬਾਬਾ ਜੈ ਸਿੰਘ ਜੀ ਕਹਿਣ ਲੱਗੇ ਕਿ ਮੈਂ ਗੁਰੂ ਦਾ ਸਿੰਘ ਹਾਂ, ਅੰਮ੍ਰਿਤਧਾਰੀ ਹਾਂ, ਅਸੀਂ ਫਤਿਹ ਫੈਲਾਉਂਦੇ ਹਾਂ। ਤਾਂ ਇਹ ਸੁਣ ਕੇ ਨਵਾਬ ਨੂੰ ਗੁੱਸਾ ਆਇਆ। ਨਵਾਬ ਨੇ ਬਾਬਾ ਜੀ ਦਾ ਪਰਿਵਾਰ, ਬਾਬਾ ਜੀ ਦੀ ਧਰਮ ਸੁਪਤਨੀ ਮਾਤਾ ਧੰਨ ਕੌਰ, ਦੋ ਸੁਪੁੱਤਰ ਬਾਬਾ ਜੀ ਦੇ, ਬਾਬਾ ਕੜਾਕਾ ਸਿੰਘ, ਬਾਬਾ ਖੜਕ ਸਿੰਘ, ਇੱਕ ਉਹਨਾਂ ਦੀ ਨੂੰਹ ਬੀਬੀ ਅਮਰ ਕੌਰ। ਸੋ ਚਾਰਾਂ ਨੂੰ ਵੀ ਨਵਾਬ ਨੇ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਵੀ ਇਹੀ ਹੁਕਮ ਕੀਤਾ ਕਿ ਤੁਸੀਂ ਇਹ ਬੋਝਾ ਚੁੱਕ ਕੇ ਪਟਿਆਲੇ ਪਹੁੰਚਾਓ। ਪਹਿਲਾਂ ਬਾਬਾ ਜੈ ਸਿੰਘ ਜੀ ਨੂੰ ਨਵਾਬ ਨੇ ਹੁਕਮ ਕੀਤਾ ਕਿ ਇਹ ਬੋਝਾ ਚੁੱਕ ਕੇ ਤੂੰ ਪਟਿਆਲੇ ਪਹੁੰਚਾ। ਤਾਂ ਬਾਬਾ ਜੈ ਸਿੰਘ ਜੀ ਨੇ ਪੁੱਛਿਆ ਕਿ ਇਸ ਬੋਝੇ ਦੇ ਵਿੱਚ ਕੀ ਹੈ? ਤਾਂ ਨਵਾਬ ਦੇ ਸਿਪਾਹੀਆਂ ਨੇ ਕਿਹਾ, ਇਸ ਬੋਝੇ ਦੇ ਵਿੱਚ ਨਵਾਬ ਦਾ ਹੁੱਕਾ ਹੈ, ਤਮਾਕੂ ਹੈ। ਤਾਂ ਬਾਬਾ ਜੈ ਸਿੰਘ ਜੀ ਬੋਲੇ, ਤੁਸੀਂ ਚੁੱਕਣ ਦੀ ਗੱਲ ਕਰਦੇ ਹੋ, ਮੈਂ ਇਸ ਨੂੰ ਹੱਥ ਵੀ ਨਹੀਂ ਲਗਾਵਾਂਗਾ। ਫਿਰ ਬਾਬਾ ਜੀ ਦੇ ਪਰਿਵਾਰ ਨੂੰ ਨਵਾਬ ਨੇ ਕੀ ਹੁਕਮ ਕੀਤਾ ਕਿ ਤੁਸੀਂ ਇਹ ਬੋਝਾ ਚੁੱਕ ਕੇ ਪਟਿਆਲੇ ਪਹੁੰਚਾਓ। ਤਾਂ ਬਾਬਾ ਜੀ ਦੇ ਪਰਿਵਾਰ ਨੇ ਵੀ ਜਵਾਬ ਦੇ ਦਿੱਤਾ ਕਿ ਅਸੀਂ ਅੰਮ੍ਰਿਤਧਾਰੀ ਹਾਂ, ਗੁਰੂ ਦੇ ਸਿੱਖ ਹਾਂ, ਅਸੀਂ ਇਸ ਨੂੰ ਹੱਥ ਵੀ ਨਹੀਂ ਲਗਾਵਾਂਗੇ। ਤਾਂ ਇਹ ਸੁਣ ਕੇ ਨਵਾਬ ਨੂੰ ਗੁੱਸਾ ਆਇਆ। ਬਾਬਾ ਜੀ ਦੀ ਅੱਖਾਂ ਦੇ ਸਾਹਮਣੇ ਬਾਬਾ ਜੀ ਦੇ ਪਰਿਵਾਰ ਨੂੰ ਤਸੀਹੇ ਦੇ ਕੇ ਮਾਰ ਦਿੱਤਾ, ਸ਼ਹੀਦ ਕਰ ਦਿੱਤਾ। ਫੇਰ ਬਾਬਾ ਜੀ ਨੂੰ ਪੁੱਛਿਆ ਗਿਆ ਕਿ ਹੁਣ ਤੇਰਾ ਪਰਿਵਾਰ ਨਹੀਂ ਬਚਿਆ, ਤੂੰ ਹੁਣ ਇਹ ਬੋਝਾ ਚੁੱਕ ਕੇ ਪਟਿਆਲੇ ਪਹੁੰਚਾ। ਬਾਬਾ ਜੀ ਨੇ ਫੇਰ ਜਵਾਬ ਦੇ ਦਿੱਤਾ। ਤਾਂ ਸਾਧ ਸੰਗਤ ਜੀ, ਜਿਹੜਾ ਆ ਤੁਸੀਂ ਦਰਖਤ ਦੇਖ ਰਹੇ ਹੋ ਪਿੱਪਲ ਤੇ ਪਰੌਂਟੇ ਦਾ, ਪਿੱਪਲ ਤੇ ਬਰੌਂਟਾ ਜੋੜਾ ਦਰਖਤ। ਸੋ ਨਵਾਬ ਨੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਇਸ ਨੂੰ ਪਿੱਪਲ ਦੇ ਨਾਲ ਪੁੱਠਾ ਲਟਕਾ ਕੇ ਪੁੱਠੀ ਖੱਲ ਲਾਹ ਕੇ ਸ਼ਹੀਦ ਕਰ ਦਿਓ। ਤਾਂ ਬਾਬਾ ਜੈ ਸਿੰਘ ਜੀ ਨੂੰ ਸਿਪਾਹੀਆਂ ਨੇ ਨਵਾਬ ਦੇ ਹੁਕਮ ਅਨੁਸਾਰ ਜੋ ਦਰਖਤ ਆਪ ਦੇਖ ਰਹੇ ਹੋ ਇਸ ਦੇ ਨਾਲ ਪੁੱਠਾ ਲਟਕਾ ਕੇ ਪੁੱਠੀ ਖੱਲ ਲਾਹ ਕੇ ਸ਼ਹੀਦ ਕਰ ਦਿੱਤਾ। ਤੇ ਬਾਅਦ ਦੇ ਵਿੱਚ ਪਿੰਡ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਪੰਜਾਂ ਦਾ ਸੰਸਕਾਰ ਕੀਤਾ, ਜਿਹੜਾ ਜੋ ਸ਼ਹੀਦੀ ਸਥਾਨ ਹੁਣ ਹੈ, ਜਿੱਥੇ ਥੜਾ ਸਾਹਿਬ ਸੁਸ਼ੋਭਿਤ ਹੈ, ਇੱਥੇ ਪੰਜਾਂ ਦਾ ਸੰਸਕਾਰ ਕੀਤਾ। ਬਾਬਾ ਜੈ ਸਿੰਘ ਦੀ ਇੱਕ ਨੂੰਹ, ਬਾਬਾ ਕੜਾਕਾ ਸਿੰਘ ਦੀ ਪਤਨੀ ਜੋ ਗਰਭਵਤੀ ਸੀ, ਆਪਣੇ ਪੇਕੇ ਅੰਬਾਲੇ ਗਏ ਹੋਈ ਸੀ। ਉਸਨੇ ਉੱਥੇ ਲੜਕੇ ਨੂੰ ਜਨਮ ਦਿੱਤਾ ਜਿਹਦਾ ਨਾਮ ਊਧਮ ਸਿੰਘ ਰੱਖਿਆ ਗਿਆ। ਸੋ ਉਸ ਲੜਕੇ ਤੋਂ ਅੱਗੇ ਬਾਬਾ ਜੀ ਦੀ ਪੀੜ੍ਹੀ ਚੱਲਦੀ ਆ ਰਹੀ ਹੈ। ਉਹ ਪਹਿਲਾਂ ਸਮੂਹ ਸੰਗਤਾਂ ਵੱਲੋਂ ਇੱਥੇ ਜੋ ਸ਼ਹੀਦੀ ਸਥਾਨ ਬਣਾਇਆ ਗਿਆ, ਫਿਰ ਗੁਰੂ ਘਰ ਦੀ ਉਸਾਰੀ ਹੋਈ। ਸੋ ਇੱਥੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ, ਉਹਨਾਂ ਦੇ ਸ਼ਹੀਦੀ ਪਰਿਵਾਰ ਦਾ ਜੋ ਹੁਣ ਮਾਰਚ ਦੇ ਵਿੱਚ ਦੋ ਸੌ ਇਕਹੱਤਰਵਾਂ ਸਾਲਾਨਾ ਸ਼ਹੀਦੀ ਸਮਾਗਮ ਆ ਰਿਹਾ ਹੈ। ਸਤਾਰਾਂ, ਅਠਾਰਾਂ, ਉੱਨੀ ਮਾਰਚ ਦਾ ਇੱਕ ਮਹੀਨਾ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਣੀ ਹੈ। ਫਰਵਰੀ ਦੇ ਵਿੱਚ ਸ਼ੁਰੂ ਹੋਣੀ ਹੈ, ਜਿਸ ਦੀ ਸਮਾਪਤੀ ਉੱਨੀ ਮਾਰਚ ਨੂੰ ਹੋਣੀ ਹੈ। ਸਤਾਰਾਂ, ਅਠਾਰਾਂ, ਉੱਨੀ ਮਾਰਚ ਨੂੰ ਤਿੰਨ ਦਿਨ ਜੋ ਦੀਵਾਨ ਸਜਣਗੇ, ਅਨੇਕਾਂ ਹੀ ਮਹਾਂਪੁਰਸ਼ ਆ ਕੇ ਇੱਥੇ ਸੰਗਤਾਂ ਨੂੰ ਕੀਰਤਨ ਨਾਲ ਜੋੜਦੇ ਹਨ। ਅਨੇਕਾਂ ਹੀ ਸੰਗਤਾਂ ਇੱਥੇ ਆ ਕੇ ਨਤਮਸਤਕ ਹੋ ਕੇ ਆਪਣੀਆਂ ਉਹਨਾਂ ਦੀਆਂ ਜੋ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਸੋ ਸਾਡੇ ਪ੍ਰਧਾਨ ਜੀ, ਪ੍ਰਧਾਨ ਸੁਰਜੀਤ ਸਿੰਘ ਜੀ ਇਸ ਕਮੇਟੀ ਦੇ, ਉਹ ਆਪ ਜੀ ਨੂੰ ਇਤਿਹਾਸ ਤੋਂ ਜਾਣਕਾਰੀ ਦੇਣਗੇ ਜੀ। ਬਾਬਾ ਸੁਰਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਦੇ ਵਿੱਚ ਬਹੁਤ ਸ਼ੁਰੂ ਪੁਰਾਣੀ, ਮੇਰੇ ਵੀ ਪਹਿਲਾਂ ਦੇ ਮੇਰੇ ਦਾਦੇ, ਤਾਏ, ਚਾਚੇ ਇੱਥੇ ਸੇਵਾ ਕਰਦੇ ਸਨ। ਉਹ ਸੇਵਾ ਕਰਦੇ ਉਹਨਾਂ ਦੀ ਕਮੇਟੀ ਬਣੀ ਵੀ ਸੀ। ਕਮੇਟੀ ਉਹਨਾਂ ਦੀ ਉਹ ਅੰਬਾਲੇ ਵਾਲਿਆਂ ਨੇ ਇੱਕ ਅਮਰਜੀਤ ਨਾਂ ਦਾ ਪੰਜਵੀਂ ਪੀੜ੍ਹੀ ਦੇ ਵਿੱਚ ਅਮਰਜੀਤ ਸਿੰਘ ਬੈਂਕ ਦੇ ਵਿੱਚ ਮੁਲਾਜ਼ਮ ਤੇ ਉਹ ਕਿਸੇ ਕਾਰਨ ਉਹਨੂੰ ਬਿਮਾਰੀ ਲੱਗ ਗਈ, ਕੋਈ ਬਿਮਾਰੀ ਦਾ ਭੇਤ ਨਹੀਂ ਲੱਗਿਆ। ਉਹ ਦੇਖਦੇ ਫਿਰਦੇ ਡਾਕਟਰਾਂ ਨੇ ਜਵਾਬ ਦਿੱਤਾ ਵੀ ਉਹਨਾਂ ਨੇ ਕਿਸੇ ਸਿਆਣੇ ਮਹਾਂਪੁਰਸ਼ ਨੇ ਕਿਹਾ ਵੀ ਤੁਸੀਂ ਇੱਥੇ ਆਰਾਮ ਨਹੀਂ ਹੋਊਗਾ, ਇੱਥੇ ਬਾਰਨ ਪਿੰਡ ਹੈ ਤੁਹਾਡਾ ਪਿਛੋਕਾ, ਬਾਰਨ ਪਿੰਡ ਦੇ ਚੜ੍ਹਦੇ ਪਾਸੇ ਸਮਾਧ ਬਣੀ ਵੀ ਹੈ, ਉੱਥੇ ਜਾ ਕੇ ਤੁਸੀਂ ਬੇਨਤੀ ਕਰੋ। ਫਿਰ ਉਹ ਪਰਿਵਾਰ ਇਕੱਠਾ ਹੋ ਕੇ ਉਰੇ ਆਇਆ। ਪਰਿਵਾਰ ਇਕੱਠਾ ਹੋ ਕੇ ਜਦ ਉਰੇ ਆਇਆ, ਉਹਨਾਂ ਨੂੰ ਫਿਰ ਦੱਸਿਆ ਗਿਆ ਵੀ ਇਹ ਕਿਵੇਂ ਤੇ ਕਿਵੇਂ ਹੋਇਆ ਵਾ। ਉਹ ਫਿਰ ਦੱਸਿਆ ਬਜ਼ੁਰਗਾਂ ਨੇ ਵੀ ਸਾਨੂੰ ਬਾਰਸ ਪਈ ਦੇ ਵਿੱਚ ਪਾਣੀ ਖੜ੍ਹ ਜਾਂਦਾ ਤਾਂ ਇੱਥੇ ਬਾਰਸ ਪਈ ਦੇ ਵਿੱਚ ਇੱਟ ਤਰਦੀ ਤਰਦੀ ਹੈ ਬੋਹੜ ਦੇ ਥੱਲੇ ਆਈ। ਇੱਥੇ ਜਦ ਬੋਹੜ ਦੇ ਥੱਲੇ ਆਈ, ਫਿਰ ਸੰਗਤਾਂ ਨੇ ਦੇਖਿਆ ਵੀ ਹੌਲੀ ਹੌਲੀ ਸਾਡੇ ਬ੍ਰਾਹਮ ਸਿੰਘ ਦੇ ਨਾਂ ਦਾ ਇੱਕ ਬਜ਼ੁਰਗ ਤਾਂ ਉਹਨੂੰ ਕੋਈ ਫੌਜ ਦੇ ਵਿੱਚ ਘੇਰਾ ਪੈ ਗਿਆ ਤਾਂ ਉਹਨੇ ਫਿਰ ਸੁੱਖਿਆ ਜੀ, ਬਾਬਾ ਜੀ ਮੈਂ ਤੁਹਾਡੀ ਸਮਾਧ ਪੱਕੀ ਕਰਾਊਂਗਾ ਜਾ ਕੇ, ਮੈਨੂੰ ਇੱਥੋਂ ਕੱਢੋ, ਮੈਨੂੰ ਬਚਾਓ। ਉਹਨਾਂ ਨੇ ਫਿਰ ਇੱਥੇ ਦੇਖ ਲਾ ਜਦ ਆ ਕੇ ਸਮਾਧ ਪੱਕੀ ਕਰਾਈ। ਸਮਾਧ ਪੱਕੀ ਕਰਾਉਣ ਤੇ ਬਾਅਦ ਫਿਰ ਉਹ ਅੰਬਾਲੇ ਵਾਲੇ ਜਿਹੜਾ ਅਮਰਜੀਤ ਸਿੰਘ ਤਾਂ ਉਹਨਾਂ ਦਾ ਪਰਿਵਾਰ ਆਇਆ, ਜਿਨ੍ਹਾਂ ਦਾ ਮੈਂ ਪਹਿਲਾਂ ਦੱਸ ਕੇ ਹਟਿਆ। ਉਹ ਢਿੱਲਾ ਰਹਿਣ ਕਰਕੇ ਫਿਰ ਉਹ ਦੱਸਿਆ ਵੀ ਉਹਨੇ ਉਹਨਾਂ ਨੇ ਇੱਥੇ ਫਿਰ ਇਕੱਠੇ ਹੋ ਕੇ ਪਿੰਡ ਦੇ ਸਾਡੇ ਜਿਹੜੇ ਸੂਝਵਾਨ ਬੰਦੇ ਦੇ ਕਮੇਟੀ ਬਣਾਉਣ ਤੇ ਪਹਿਲਾਂ ਵੀ ਉਹਨਾਂ ਨੂੰ ਕਿਹਾ ਵੀ ਸਾਡਾ ਸਾਥ ਦਿਓ, ਅਸੀਂ ਇੱਥੇ ਅਖੰਡ ਪਾਠ ਕਰਾਉਣਾ ਚਾਹੁੰਦੇ ਹਾਂ। ਉਹਨਾਂ ਨੇ ਫਿਰ ਪਿੰਡ ਤੇ ਸਹਿਯੋਗ ਲੈ ਕੇ ਸਾਡੇ ਬਜ਼ੁਰਗਾਂ ਤੇ ਇੱਥੇ ਦੇਗ ਸਜਾਈ। ਦੇਗ ਸਜਾ ਕੇ ਬਾਬਾ ਜੀ ਮੂਹਰੇ ਅਰਦਾਸ ਕਰੀ ਵੀ ਬਾਬਾ ਜੀ ਇਹ ਸਾਡਾ ਕੰਮ ਠੀਕ ਹੋ ਜੇ, ਇਹ ਜਿਹੜਾ ਬੱਚਾ ਜਿਹੜਾ ਮੁਲਾਜ਼ਮ ਹੈ ਠੀਕ ਹੋ ਜੇ, ਵੀ ਤੁਸੀਂ ਅਸੀਂ ਅਖੰਡ ਪਾਠ ਕਰਾਵਾਂਗੇ। ਉਹ ਫਿਰ ਬਾਰ ਦੀ ਬਾਰ ਪੰਜ ਅਖੰਡ ਪਾਠ ਉਹਨਾਂ ਨੇ ਕਰਾਏ। ਉਹ ਅਖੰਡ ਪਰਾਉਣ ਤੇ ਅਖੰਡ ਪਾਠ ਕਰਾਉਣ ਤੇ ਬਾਅਦ ਫਿਰ ਜਿਹੜੇ ਪਿੰਡ ਦੇ ਸਾਡੇ ਮੁਲਾਜ਼ਮ ਉਹ ਤੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਅਸੀਂ ਕਮੇਟੀ ਬਣਾਉਣਾ ਚਾਹੁੰਦੇ ਹਾਂ, ਵੀ ਜਿਹੜੀ ਕਮੇਟੀ ਦੇ ਵਿੱਚ ਤੁਸੀਂ ਇਹਦਾ ਦੇਖਭਾਲ ਕਰੋ। ਫਿਰ ਉਹ ਕਰਦੇ ਰਹੇ ਜੀ ਦੇਖਭਾਲ। ਅਸੀਂ ਛੋਟੇ ਛੋਟੇ ਹੁੰਦੇ ਤੇ ਅਸੀਂ ਵੀ ਦੇਖ ਲਿਆ ਉਹਨਾਂ ਨੂੰ ਦੇਖਦੇ ਰਹੇ ਵੀ ਕਿਵੇਂ ਕਰਦੇ ਨੇ ਕਿਵੇਂ ਨਹੀਂ। ਫਿਰ ਉਹਨਾਂ ਨੇ ਸਾਨੂੰ ਬਾਨਵੇਂ ਦੇ ਵਿੱਚ, ਉਹ ਬਜ਼ੁਰਗ ਹੋ ਗਏ, ਕੁਝ ਬੰਦੇ ਦੇਖ ਲਾ ਸਰੀਰ ਛੱਡ ਗਏ, ਉਹਨਾਂ ਨੇ ਫਿਰ ਸਾਨੂੰ ਬਾਨਵੇਂ ਦੇ ਵਿੱਚ ਗਿਆਰਾਂ ਮੈਂਬਰੀ ਨੂੰ ਕਮੇਟੀ ਨੂੰ ਸੰਭਾਈ ਸੇਵਾ ਕਾਰ ਸੇਵਾ ਦੀ। ਉੱਥੋਂ ਜਦ ਤਾਂ ਬਾਬਾ ਜੀ ਦੇ ਛੋਟੇ ਜਿਹੇ ਸਥਾਨ ਹੁੰਦੇ ਤੇ ਇੱਥੇ ਦੋ ਤਿੰਨ ਖਾਨ ਬਾਬਾ ਜੀ ਦੇ ਹੁੰਦੇ ਤੇ ਬਾਲਿਆਂ ਵਾਲੇ ਚਾਰ ਖਾਨ ਵਾਸਤੇ ਮਹਾਰਾਜ ਦਾ ਸਥਾਨ ਬਣਾਇਆ। ਤਾਂ ਹੌਲੀ ਹੌਲੀ ਸੰਗਤਾਂ ਦਾ ਸਹਿਯੋਗ ਜੁੜਦਾ ਗਿਆ, ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਇੱਥੇ ਸੇਵਾ ਲਾਈ, ਜੋ ਵੀ ਉਹਦੀਆਂ ਮਨੋਕਾਮਨਾ ਹੁੰਦੀਆਂ ਗਈਆਂ ਸੰਗਤਾਂ ਸੇਵਾ ਲਾਉਂਦੀਆਂ ਗਈਆਂ। ਅਸੀਂ ਉਹਨਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਚੱਲਦੇ ਰਹੇ। ਅੱਜ ਦੇਖੋ ਕਿੰਨਾ ਸੁੰਦਰ ਮਕਾਨ ਬਣਿਆ। ਇਹ ਸਾਰੀ ਸੰਗਤਾਂ ਦੀ ਦਇਆ ਹੈ, ਇਹ ਅਸੀਂ ਨਹੀਂ ਬਣਾਇਆ, ਅਸੀਂ ਜੇ ਕਹੀਏ ਕਮੇਟੀ ਨੇ ਬਣਾਇਆ, ਇਹ ਸੰਗਤਾਂ ਦਾ ਪਿਆਰ ਹੈ। ਇੱਥੇ ਲੱਗਿਆ ਪੱਥਰੇ ਪੱਥਰ ਲੱਗਿਆ, ਕੋਈ ਐਸੀ ਕੋਈ ਨਹੀਂ। ਉਹ ਕਿਰਪਾ ਸ਼ਹੀਦ ਬਾਬਾ ਜੈ ਸਿੰਘ ਉਹਨਾਂ ਦੀ ਹੈ, ਚਲਾਉਣ ਵਾਲੇ ਇਹੀ ਨੇ। ਪਰ ਜਣੀ ਜਿਹੜੀਆਂ ਸੰਗਤਾਂ ਨੇ ਦੂਰੋਂ ਦੂਰੋਂ ਆ ਕੇ ਇੱਥੇ ਆਪਣਾ ਆਪਣਾ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਹੁਣ ਜਿਹੜੀ ਹਰ ਮਹੀਨੇ ਚੰਦ ਦੀ ਦਸਵੀਂ ਹੈ ਇੱਥੇ ਭਰਦੀ ਹੈ। ਪਹਿਲਾਂ ਥੋੜ੍ਹਾ ਜਿਹਾ ਲੰਗਰ ਬਣਾਉਂਦੇ ਤੇ ਹੁਣ ਉਹ ਬਣਦਾ ਬਣਦਾ ਹੁਣ ਦਮਾਨ ਸੱਜਣ ਲੱਗ ਗਏ। ਹਰ ਦਸਵੀਂ ਦਮਾਨ ਸੱਜਦਾ, ਗਿਆਰਾਂ ਤੇ ਇੱਕ ਵਜੇ ਤੱਕ ਦਮਾਨ ਸੱਜਦਾ, ਅਟੁੱਟ ਲੰਗਰ ਵਰਤਦਾ। ਇਹ ਜਿਹੜੀ ਹੁਣ ਕਾਰ ਸੇਵਾ ਜਿਹੜੀ ਚੱਲ ਰਹੀ ਹੈ, ਇਹ ਸਮੂਹ ਸੰਗਤ ਹੈ ਜਿਹੜੀ ਉਹ ਕਰਕੇ ਇਹ ਗਿਆਰਾਂ ਮੈਂਬਰੀ ਕੋਲੋਂ ਚੱਲ ਰਹੀ ਹੈ ਜੀ। ਇਹ ਬਾਬਾ ਜੀ ਦਾ ਆਸ਼ੀਰਵਾਦ ਹੈ, ਅਸੀਂ ਤਾਂ ਕੁਛ ਕਰਨ ਜੋਗੇ ਨਹੀਂ, ਕਰ ਆਪ ਮਹਾਰਾਜ ਸ਼ਹੀਦ ਬਾਬਾ ਜੈ ਸਿੰਘ ਰਹੇ ਨੇ। ਇੱਕ ਗੱਲ ਮੈਂ ਸੰਤਾਂ ਮਹਾਂਪੁਰਸ਼ਾਂ ਦੀ ਹੋਰ ਦੱਸਣਾ ਚਾਹੁੰਦਾ, ਜਦੋਂ ਆਪਣਾ ਇਹ ਦਰਬਾਰ ਸਿੰਘ ਸਾਹਿਬ ਵੱਡਾ ਬਣਿਆ, ਇਹਦੇ ਵਿੱਚ ਆਪਾਂ ਨੇ ਜਦੋਂ ਨਿਊ ਪੱਟੀ ਆ, ਉਦੋਂ ਦੀ ਮੈਂ ਗੱਲ ਦੱਸਣੀ ਚਾਹੁੰਦਾ। ਸਾਧ ਸੰਗਤ ਜੀ ਬੇਨਤੀ ਹੈ, ਜਦੋਂ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਕੱਠੇ ਹੋ ਕੇ ਵਿਚਾਰ ਕਰੀ ਵੀ ਆਪਾਂ ਇਸ ਸਥਾਨ ਨੂੰ ਵੱਡੇ ਪੱਧਰ ਤੇ ਬਣਾਈਏ, ਸੰਗਤਾਂ ਨੇ ਵਿਚਾਰ ਕਰਿਆ ਵੀ ਹਾਂ ਚਲੋ ਠੇਕੇਦਾਰ ਨੂੰ ਠੇਕਾ ਦੇ ਦਿੱਤਾ ਵੀ ਇਹ ਨਿਊ ਪੱਟਣੀ ਸ਼ੁਰੂ ਕਰ ਦਿਓ। ਉਸ ਟਾਈਮ ਗੁਰੂ ਪਿਆਰੀ ਸਾਧ ਸੰਗਤ ਜੀ ਕਮੇਟੀ ਕੋਲ ਚਾਰ ਲੱਖ ਰੁਪਈਆ ਥਾ ਇਕੱਠਾ ਹੋਇਆ ਵਾ ਸੰਗਤ ਦਾ। ਉਹ ਚਾਰ ਲੱਖ ਨੀਵਾਂ 'ਚ ਲੱਗ ਗਿਆ ਜੀ। ਚਲੋ ਹੌਲੀ ਹੌਲੀ ਸੰਗਤ ਦਾ ਸੰਯੋਗ ਗੱਲ ਦਰਬਾਰ ਸਾਹਿਬ ਚੱਲਦੇ ਰਹੇ, ਕੰਮ ਕਾਰ ਕਾਰ ਸੇਵਾ ਚੱਲਦੀ ਰਹੀ। ਕਾਰ ਸੇਵਾ ਚੱਲਦੀ ਚੱਲਦੀ ਲੈਂਟਰ ਪਰ ਚਲੀ ਗਈ। ਜਦੋਂ ਲੈਂਟਰ ਦੇ ਪਹੁੰਚ ਗਈ, ਫਿਰ ਸੰਗਤ ਕਮੇਟੀ ਇਕੱਠੀ ਹੋ ਕੇ ਰਣਜੀਤ ਬਾਬਾ ਢਿੰਡਰੀਆਂ ਵਾਲੇ ਕੋਲ ਗਈ ਵੀ ਮਹਾਂਪੁਰਸ਼ੋ, ਸੰਤ ਮਹਾਂਪੁਰਸ਼ ਜੀ, ਅਸੀਂ ਤੁਹਾਡੇ ਕੋਲ ਸਹਾਇਤਾ ਲੈਣ ਆਏ ਹਾਂ ਵੀ ਆਪਣੀ ਦਰਬਾਰ ਸਾਹਿਬ ਦੀ ਜਿਹੜੀ ਨੀਂਹ ਪੱਥਰ ਤੁਸੀਂ ਨੇ ਰੱਖਿਆ ਤਾਂ ਉਹ ਨੀਂਹ ਪੱਥਰ ਦੀ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲਦੀ ਚੱਲਦੀ ਲੈਂਟਰ ਪਰ ਜਾ ਰਹੀ। ਹੁਣ ਹੁਣ ਬਾਬਾ ਜੀ ਸਾਡੇ ਕੋਲ ਕੋਈ ਪੈਸਾ ਹੈ ਨਹੀਂ ਰਿਹਾ, ਸਮਾਂ ਪੈਸੇ ਚੜ੍ਹ ਗਏ, ਹੁਣ ਤੁਸੀਂ ਦੱਸੋ ਜੀ ਕਿੰਨੀ ਤੁਸੀਂ ਆਪਣੀ ਸਹਾਇਤਾ ਦੱਸੋ।
ਫਿਰ ਬਾਬਾ ਜੀ ਨੇ ਕਿਹਾ, ਸਾਧ ਸੰਗਤ ਜੀ, ਜਿੰਨਾ ਵੀ ਇਸ ਲੈਂਟਰ ਨੂੰ ਸਰੀਆ ਲੱਗੂਗਾ, ਅੱਸੀ ਕੁਆਂਟਲ ਲੱਗੇ, ਸੌ ਕੁਆਂਟਲ ਲੱਗੇ, ਉਹ ਸਰੀਆ ਇੱਥੋਂ ਦੇਵਾਂਗੇ ਪਰਮੇਸ਼ਰ ਦਵਾਰ ਤੇ। ਉਹ ਪਰਮੇਸ਼ਰ ਦਵਾਰ ਤੇ ਸੰਤ ਬਾਬਾ ਢਿੰਡਰੀਆਂ ਵਾਲੇ ਨੇ ਭੇਜਿਆ ਸਰੀਆ, ਅੱਸੀ ਕੁਆਂਟਲ ਸਰੀਆ ਭੇਜਿਆ। ਉਹਦੇ ਗੱਲ ਸੰਗਤਾਂ ਦੇ ਸਹਿਯੋਗ ਗੱਲ ਸੀਮਿੰਟ ਇਕੱਠਾ ਰੇਤਾ ਬਾਜਰੀ ਹੋ ਕੇ ਉਹ ਲੈਂਟਰ ਪੈ ਗਿਆ। ਜਦੋਂ ਲੈਂਟਰ ਪੈ ਗਿਆ, ਫਿਰ ਬਾਬਾ ਜੀ ਨੂੰ ਕਿਹਾ ਵੀ ਜੀ ਲੈਂਟਰ ਪੈ ਗਿਆ, ਹੁਣ ਉੱਪਰ ਕਾਰ ਸੇਵਾ ਸ਼ੁਰੂ ਕਰੀਏ। ਉਹ ਕਹਿੰਦਾ ਵੀ ਉਹ ਤਾਂ ਚੱਲਦੀ ਹੋ ਰਹਿਣੀ ਹੈ, ਤੁਸੀਂ ਤਾਂ ਚੱਲੀ ਜਾਓ, ਆ ਤਾਂ ਮਹਾਰਾਜ ਸ਼ਹੀਦਾਂ ਸਿੰਘਾਂ ਨੇ ਆਪ ਚਲਾਉਣੀ ਆ ਕਾਰ ਸੇਵਾ, ਤੁਸੀਂ ਨਹੀਂ। ਹਾਂ, ਅਸੀਂ ਫੇਰ ਬੇਨਤੀ ਕਰੀ, ਚਲੋ ਹੌਲੀ ਹੌਲੀ ਸੰਗਤ ਦੇ ਸਹਿਯੋਗ ਗੱਲ ਉੱਪਰਲੀ ਮੰਜ਼ਲ ਚਾਲੂ ਕਰਤੀ। ਜਦ ਇਹ ਹੇਠਲੇ ਲੈਂਟਰ ਦੇ ਉੱਪਰਲੀ ਮੰਜ਼ਲ ਨੂੰ ਚਾਲੂ ਕਰਤਿਆ, ਉਹ ਵੀ ਲੈਂਟਰ ਪਰ ਚਲੀ ਗਈ ਜਦੋਂ ਪੂਰੀ ਹੋ ਕੇ। ਫੇਰ ਬਾਬਾ ਜੀ ਕੋਲ ਗਏ, ਬਾਬਾ ਜੀ ਆਪਣੀ ਦੂਸਰੀ ਮੰਜ਼ਲ ਵੀ ਸੋਭਤ ਹੋ ਕੇ ਲੈਂਟਰ ਪਰ ਚਲੀ ਗਈ। ਉਹ ਬਾਬਾ ਜੀ ਨੇ ਬੋਲਿਆ, ਕਹਿੰਦਾ ਵੀ ਕਿੰਨਾ ਕੁਆਂਟਲ ਸਰੀਆ ਲੱਗੂ? ਠੇਕੇਦਾਰ ਬੋਲਿਆ ਜੀ, ਕਹਿੰਦਾ ਸੌ ਕੁਆਂਟਲ ਸਰੀਆ ਲੱਗੂ। ਫਿਰ ਬਾਬਾ ਜੀ ਨੇ ਭੇਜਿਆ ਉਹਨਾਂ ਦਾ ਫੋਰਮੈਨ ਜਾਂ ਲੈਂਟਰ ਪਾਉਂਦਾ, ਕਹਿੰਦਾ ਵੀ ਦੇਖ ਦੇਖ ਕੇ ਆ ਕਿੰਨਾ ਸਰੀਆ ਲੱਗੂ। ਉਹ ਬਾਬਾ ਜੀ ਦਾ ਫੋਰਮੈਨ ਕਹਿੰਦਾ ਵੀ ਆਪਾਂ ਅੱਸੀ ਕੁਆਂਟਲ ਲਾਵਾਂਗੇ। ਉਹਤੇ ਬਾਅਦ ਫਿਰ ਜਿਹੜਾ ਆਪਣਾ ਆਹ ਠੇਕੇਦਾਰ ਬਣਾ ਰਿਹਾ ਤਾ ਗੁਰਦੁਆਰਾ, ਉਹ ਕਹਿੰਦਾ ਵੀ ਬਾਬਾ ਜੀ ਤੁਸੀਂ ਅੱਸੀ ਕੁਆਂਟਲ 'ਚ ਪਾ ਸਕੋ ਆਪਣੀ ਜ਼ਿੰਮੇਵਾਰੀ ਪਰ, ਪਰ ਮੈਂ ਤਾਂ ਸੌ ਕੁਆਂਟਲ ਤੇ ਇੱਕ ਕਿਲੋ ਘੱਟ ਨਹੀਂ ਪਾਉਂਦਾ, ਵੀ ਮੈਂ ਸੌ ਕੁਆਂਟਲ ਪਾਉਂਗਾ ਸਰੀਆ। ਉਹ ਉਹਨਾਂ ਦਾ ਜਿਹੜਾ ਫੋਰਮੈਨ ਤਾਂ ਕਹਿੰਦਾ ਜੀ ਬਸ ਠੀਕ ਹੈ ਜੀ, ਮੈਂ ਤੁਸੀਂ ਪਾਉਂਦੇ ਠੀਕ ਹੈ। ਫਿਰ ਬਾਬਾ ਜੀ ਨੇ ਦੇਖ ਲਿਆ ਸਾਨੂੰ ਆਹ ਆਹ ਫ੍ਰੀ ਸੇਵਾ ਭੇਜੀ। ਉਰੇ ਦੀਵਾਨ ਲਾਉਂਦੇ ਰਹੇ, ਜਿੱਥੇ ਬਾਬਾ ਜੀ ਦੀਵਾਨ ਲਾਉਂਦੇ ਤੇ ਕਿਤੇ ਵੀ ਦੀਵਾਨ ਲਾਉਂਦੇ ਉੱਥੇ ਸੰਗਤਾਂ ਨੂੰ ਕਹਿੰਦੇ ਵੀ ਜਾ ਕੇ ਬਾਰਨ ਪਿੰਡ ਦੇ ਵਿੱਚ ਪਟਿਆਲੇ ਤੇ ਸੱਤ ਕਿਲੋਮੀਟਰ ਜਾ ਕੇ ਦਰਬਾਰ ਸਾਹਿਬ ਬਣਿਆ ਵਾ, ਉੱਥੇ ਦਰਸ਼ਨ ਕਰੋ। ਫਿਰ ਉਹ ਜਿੱਥੋਂ ਦੀਵਾਨ ਲਾਉਣ ਤੇ ਬਾਬਾ ਜੀ ਉੱਥੇ ਪਿੰਡ ਦੀਆਂ ਸੰਗਤਾਂ ਉਰੇ ਦਰਸ਼ਨ ਕਰਕੇ ਜਾਂਦੀਆਂ ਤੀਆਂ, ਆਪਣੀ ਚੂਣ ਭੂਣ ਵੀ ਇੱਥੇ ਸਾਨੂੰ ਲਾਉਂਦੀ ਦੇ ਕੇ ਜਾਂਦੀਆਂ ਤੀਆਂ। ਜਦੋਂ ਉਹ ਬਣਦਾ ਬਣਦਾ ਸਾਰਾ ਕੰਪਲੀਟ ਹੋ ਗਿਆ, ਚੱਲਦਾ ਚੱਲਦਾ ਕੰਮ ਸੰਗਤਾਂ ਦੇ ਸਹਿਯੋਗ ਨਾਲ ਹੋਇਆ ਸਾਰਾ ਕੰਮ, ਕੋਈ ਇੱਥੇ ਆਮਦਨ ਨਹੀਂ ਸੀ, ਇਹ ਸੰਗਤਾਂ ਦਾ ਗੀਜਾ ਗੋਲਕ ਗੱਲ ਹੋਇਆ ਵਾ ਜੀ। ਇਹ ਸਾਰਾ ਸੰਗਤਾਂ ਦਾ ਪਿਆਰ ਹੈ ਇਹ ਦਰਬਾਰ ਸਾਹਿਬ ਜਿਹੜਾ ਬਣਿਆ ਹੋਇਆ। ਅਸੀਂ ਚਲੇ ਗਏ ਜੀ, ਚਲੋ ਸੰਗਤ ਕਮੇਟੀ ਇਕੱਠੀ ਹੋ ਕੇ ਮਕਰਾਣਾ ਸਾਹਿਬ ਚਲੇ ਗਏ ਵੀ ਆਪਾਂ ਪੱਥਰ ਵਧੀਆ ਲਿਆਈਏ, ਬਾਬਾ ਜੀ ਦਾ ਪੈਸਾ ਜਿਹੜਾ ਦੇਖ ਲਾ ਚਾਰ ਕੁ ਲੱਖ ਸਾਡੇ ਕੋਲ ਹੋ ਗਿਆ ਇਕੱਠਾ, ਵੀ ਪੱਥਰ ਆਪਾਂ ਲਿਆਓ ਮਕਰਾਣੇ ਤੇ ਲਿਆਓ ਵਧੀਆ। ਅਸੀਂ ਦੋ ਦਿਨ ਉੱਥੇ ਮਕਰਾਣੇ ਫਿਰੀ ਗਏ, ਜਾਂ ਮਕਰਾਣੇ ਫਿਰਦੇ ਫਿਰਦੇ ਸਾਨੂੰ ਸਾਧ ਸੰਗਤ ਜੀ ਪੱਥਰ ਨਹੀਂ ਪਸੰਦ ਆਇਆ। ਅਸੀਂ ਤੀਏ ਦਿਨ ਬਾਬਾ ਜੀ ਦੀ ਬੇਨਤੀ ਕਰੀ ਉੱਥੇ ਖੜ ਕੇ ਵੀ ਬਾਬਾ ਜੀ ਸਾਨੂੰ ਪੱਥਰ ਨਹੀਂ ਆਉਂਦਾ, ਤੁਸੀਂ ਉਹ ਪੱਥਰ ਦਵਾਓ ਜੋ ਵਧੀਆ। ਅਸੀਂ ਜਦ ਤੁਰੇ, ਪਹਿਲੀ ਉਹ ਦੁਕਾਨ ਦੇ ਵਿੱਚ ਸਾਨੂੰ ਪੱਥਰ ਪਸੰਦ ਆ ਗਿਆ, ਦੂਜੀ ਗਏ ਉਹ ਵੀ ਪਸੰਦ ਆ ਗਿਆ, ਤੀਜੀ ਦੁਕਾਨ ਪਰ ਸਾਨੂੰ ਪੂਰਾ ਕੰਪਲੀਟ ਗਿਆ। ਉੱਥੇ ਜਦੋਂ ਕਿਹਾ ਉਹਨਾਂ ਨੂੰ ਵੀ ਸਾਡੇ ਕੋਲ ਇੰਨਾ ਕੁ ਪੈਸਾ ਹੈ, ਸਾਨੂੰ ਤੁਸੀਂ ਪੱਥਰ ਦਿਓ। ਉਹ ਕਹਿੰਦਾ ਵੀ ਦੇਖ ਗੁਰੂ ਘਰ ਵਾਸਤੇ ਆ ਪੱਥਰ ਰੱਖਿਆ ਵਾ ਮੇਰਾ, ਤਕੜੇ ਗੁਰੂ ਘਰ ਵਾਸਤੇ, ਵੀ ਆਹ ਪੱਥਰ ਮੈਂ ਪੂਰਾ ਸੱਤ ਲੱਖ ਦਾ ਪੱਥਰ ਹੈ, ਸੱਤ ਲੱਖ ਦਾ ਹੀ ਪੱਥਰ ਦਊਂਗਾ, ਇਹਦੇ ਵਿੱਚ ਪਾੜ ਚੀੜ ਨਹੀਂ ਕਰਦਾ। ਅਸੀਂ ਕਿਹਾ ਵੀ ਘੱਟ ਦੇ ਦਿਓ। ਕਹਿੰਦਾ ਨਾ। ਅਸੀਂ ਮਿਸਤਰੀ ਨੂੰ ਪੁੱਛਿਆ ਜਾਂ ਠੇਕੇਦਾਰ ਤਾਂ ਉਹ ਕਹਿੰਦਾ ਵੀ ਚਲੋ ਦੇਖੀ ਜਾਊ। ਅਸੀਂ ਫਿਰ ਰਾਏ ਕਰਕੇ ਸਾਰੀ ਸੰਗਤ ਨੇ ਜਿਹੜੇ ਗਏ ਤੇ ਵੀ ਚਲੋ ਆਪਾਂ ਸਾਰਾ ਹੀ ਲੈ ਲੈਂਦੇ ਹਾਂ ਪੱਥਰ, ਚੰਗਾ ਕੰਮ ਆ ਜੂ ਗੁਰੂ ਘਰ ਦੇ ਵਿੱਚ। ਜਦ ਅਸੀਂ ਪੱਥਰ ਲੈ ਲੈ ਕੇ ਦਿਲ ਸਾਰਾ ਹੋ ਗਿਆ, ਉਹ ਪੱਥਰ ਦੇ ਵਿੱਚੋਂ ਪੈਸੇ ਫਿਰ ਅਸੀਂ ਉਰੇ ਕਿਹਾ ਸਾਡੇ ਖਜ਼ਾਨਚੀ ਸਾਹਿਬ ਨੂੰ ਵੀ ਇੰਨੇ ਪੈਸੇ ਘਟਦੇ ਨੇ, ਫਲਾਣੀ ਦੁਕਾਨ ਫੋਕਲ ਪੁਆਇੰਟ ਪਰ ਉੱਥੇ ਜਾ ਕੇ ਪੈਸਾ ਜਮ੍ਹਾਂ ਕਰਾ ਦਿਓ। ਕਿਸੇ ਕਿਸੇ ਗੁਰੂ ਪਿਆਰੇ ਨੂੰ ਕਿਹਾ ਸੀ, ਉਹਨੇ ਉੱਤੇ ਲੈ ਕੇ ਪੈਸੇ ਉੱਥੇ ਜਮ੍ਹਾਂ ਕਰਾਏ। ਜਮ੍ਹਾਂ ਕਰਾ ਕੇ ਪੈਸੇ ਉੱਥੇ ਤੇ ਪੱਥਰ ਉਰੇ ਆਇਆ। ਸਾਧ ਸੰਗਤ ਜੀ, ਇਹ ਜਿਹੜਾ ਸੰਤ ਬਾਬਾ ਰਣਜੀਤ ਸਿੰਘ ਢਿੰਡੀਆਂ ਵਾਲੇ ਨੇ, ਇਹਨੇ ਸਾਨੂੰ ਬਹੁਤ ਸਾਥ ਦਿਆ, ਬਹੁਤ ਸਾਥ ਦਿਆ ਇਸ ਦਰਬਾਰ ਸਾਹਿਬ ਵਾਸਤੇ। ਉਹ ਕਹਿੰਦਾ ਭਾਈ ਇਹ ਹਾਜ਼ਰ ਨਾਜ਼ਰ ਸ਼ਹੀਦ ਸਿੰਘ ਨੇ, ਇੱਥੇ ਮੈਂ ਜਿੰਨਾ ਵੀ ਨਤਮਸਤਕ ਕਰੂੰਗਾ ਇੱਥੇ ਪੂਰੇ ਪਿਆਰ ਕਰੂੰਗਾ। ਉਹਨਾਂ ਦਾ ਪੂਰਾ ਸਹਿਯੋਗ ਰਿਹਾ ਸਾਨੂੰ ਇੱਥੇ ਇੱਥੇ ਤੱਕ। ਪਿਆਰੀ ਸਾਧ ਸੰਗਤ ਜੀ, ਸੰਗਤਾਂ ਨੇ ਬਣਾਇਆ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਇਹ ਦੱਸਿਆ ਜਾਂਦਾ ਜੀ, ਇਹ ਸਥਾਨ ਪਟਿਆਲਾ ਤੋਂ ਜਦੋਂ ਆਪਾਂ ਸਰਹੰਦ ਨੂੰ ਜਾਂਦੇ ਹਾਂ, ਵੇਰਕਾ ਪਲਾਟ ਟੱਪ ਕੇ ਪਿੰਡ ਬਾਰਨ ਦੇ ਵਿੱਚ ਸ਼ਹੀਦ ਬਾਬਾ ਜੈ ਸਿੰਘ ਜੀ ਅਤੇ ਉਹਨਾਂ ਦੇ ਸ਼ਹੀਦੀ ਪਰਿਵਾਰ ਦਾ ਸ਼ਹੀਦੀ ਸਥਾਨ ਹੈ ਜੀ। ਦੁਖਨਿਵਾਰਨ ਸਾਹਿਬ ਤੋਂ ਪੰਜ ਕਿਲੋਮੀਟਰ ਪੈਂਦਾ ਹੈ। ਸੋ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਜੀ, ਜਰੂਰ ਆ ਕੇ ਇੱਥੇ ਦਰਸ਼ਨ ਕਰੋ, ਅਰਦਾਸ ਬੇਨਤੀ ਕਰੋ। ਤੇ ਇਸ ਸਥਾਨ ਦੀ ਇਹੀ ਮਹੱਤਤਾ, ਜੋ ਵੀ ਆ ਕੇ ਇੱਥੇ ਅਰਦਾਸ ਬੇਨਤੀ ਕਰਦਾ ਹੈ ਆਪਣੇ ਆਪ ਉਹਨਾਂ ਦੀ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।